ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਵਣ ਕਰ ਰਹੇ ਹੋ ਸੰਤ ਰਾਮ ਹੈ ਏਕੋ, ਬ੍ਰਹਮ ਗਿਆਨੀ ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲਿਆਂ ਦਾ ਪਵਿੱਤਰ ਜੀਵਨ। ਸਾਧ ਸੰਗਤ ਜੀ, ਧੰਨ ਧੰਨ ਸੰਤ ਜੀ ਮਹਾਰਾਜ, ਧੰਨ ਉਹਨਾਂ ਦੇ ਸੇਵਕ। ਕਿੰਨੇ ਸੇਵਾਦਾਰ ਹੋਏ ਮਹਾਰਾਜ ਦੇ, ਸਾਰੇ ਹੀ ਸੇਵਕ ਮਹਾਨ ਸਨ, ਸਾਰੇ ਸਤ ਵਚਨ ਦੇ ਅਧਿਕਾਰੀ ਸਨ, ਸਾਰੇ ਹੀ ਸੇਵਾਦਾਰ ਸੰਤ ਮਹਾਰਾਜ ਦੇ ਹਿਰਦੇ ਦੇ ਬਹੁਤ ਨੇੜੇ ਸਨ। ਸਾਰੇ ਮਹਾਨ ਸੇਵਕਾਂ ਨੂੰ ਸੇਵਕੀ ਕਮਾਉਂਦਿਆਂ ਬੜੇ ਪਿਆਰ ਨਾਲ ਖਿਤਾਬ ਦਿੱਤੇ ਸਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸੇਵਾਦਾਰ ਸੰਤ ਬਾਬਾ ਮਿੱਤ ਸਿੰਘ ਜੀ ਸਨ। ਸੰਤ ਬਾਬਾ ਮਿੱਤ ਸਿੰਘ ਜੀ ਦਾ ਸੰਤ ਬਾਬਾ ਕਿਰਪਾਲ ਸਿੰਘ ਜੀ ਨਾਲ ਮੇਲ ਕਿਵੇਂ ਹੋਇਆ? ਸੰਤ ਬਾਬਾ ਮਿੱਤ ਸਿੰਘ ਜੀ ਦਾ ਨਗਰ ਪਿੰਡ ਕਾਤਰੋਂ, ਜ਼ਿਲ੍ਹਾ ਸੰਗਰੂਰ। ਨਾਮ ਸਿਮਰਨ ਨਾਲ ਰੰਗੀ ਰੂਹ ਸਨ ਸੰਤ ਬਾਬਾ ਮਿੱਤ ਸਿੰਘ ਜੀ। ਗੁਰਮੁਖੀ ਸੁਭਾਅ ਸੀ ਸੰਤ ਮਹਾਰਾਜ ਦਾ। ਤਪੇ ਕੋਲੇ ਪਿੰਡ ਢਿਲਵਾਂ, ਢਿਲਵਾਂ ਦੇ ਇੱਕ ਗ੍ਰੰਥੀ ਸਿੰਘ ਸਨ ਭਾਈ ਹਜੂਰਾ ਸਿੰਘ ਜੀ। ਬੜੇ ਤਨ ਤੇ ਮਨ ਨਾਲ ਸੇਵਾ ਕਰਦੇ ਸਨ ਗੁਰੂ ਸਾਹਿਬ ਦੀ। ਬੜੇ ਪਿਆਰ ਨਾਲ ਨਿਤਨੇਮ ਕਰਨਾ, ਜਦੋਂ ਵੀ ਸਮਾਂ ਲੱਗਣਾ ਭਾਈ ਹਜੂਰਾ ਸਿੰਘ ਜੀ ਵਾਹਿਗੁਰੂ ਦੇ ਅਭਿਆਸ ਸਿਮਰਨ ਵਿੱਚ, ਅਭਿਆਸ ਵਿੱਚ ਜੁੜ ਜਾਂਦੇ ਸਨ। ਅਭਿਲਾਖੀ ਗ੍ਰੰਥੀ ਸਿੰਘ ਗੁਰੂ ਗੁਰਮੁਖ ਪਿਆਰੇ ਸਨ। ਸੰਤ ਬਾਬਾ ਮਿੱਤ ਸਿੰਘ ਜੀ ਨਾਲ ਬਹੁਤ ਪਿਆਰ ਸੀ। ਜਦੋਂ ਬੈਠਦੇ ਕੋਈ ਨਾ ਕੋਈ ਜੁਗਤੀ ਬਣਾਉਂਦੇ ਰਹਿੰਦੇ ਵੀ ਕਿਸ ਤਰ੍ਹਾਂ ਪ੍ਰਮਾਤਮਾ ਨਾਲ ਜੁੜਿਆ ਜਾਵੇ, ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸ਼ਬਦ ਨੂੰ, ਗੁਰ ਸ਼ਬਦ ਨੂੰ ਗ੍ਰਹਿਣ ਕੀਤਾ ਜਾਵੇ।
ਇੱਕ ਦਿਨ ਕੀ ਹੋਇਆ, ਭਾਈ ਹਜੂਰਾ ਸਿੰਘ ਨਾਲ ਬਚਨ ਕਰਦੇ ਆ ਸੰਤ ਬਾਬਾ ਮਿੱਤ ਸਿੰਘ ਜੀ। ਸੰਤ ਬਾਬਾ ਮਿੱਤ ਸਿੰਘ ਜੀ ਕਹਿੰਦੇ ਭਾਈ ਸਾਹਿਬ, ਕਹਿੰਦੇ ਵੀ ਜੀ ਕਰਦਾ ਵੀ ਦਸਵੇਂ ਪਾਤਸ਼ਾਹ ਦੇ ਦਰਸ਼ਨ ਹੋਣ, ਬੜਾ ਚਿੱਤ ਕਰਦਾ ਵੀ ਉਹ ਸਮਾਂ ਕਿਹੋ ਜਿਹਾ ਹੋਣਾ ਜਦੋਂ ਦਸਵੇਂ ਪਾਤਸ਼ਾਹ ਘੋੜੇ ਤੇ ਸਵਾਰ ਹੁੰਦੇ ਹੋਣਗੇ, ਉਹ ਚੰਦ ਸੂਰਜ ਕਿਹੋ ਜਿਹੇ ਹੋਣੇ ਜਿਹੜੇ ਉਹਨਾਂ ਨੂੰ ਪ੍ਰਕਾਸ਼ ਦਿੰਦੇ ਹੋਣਗੇ, ਉਹ ਧੰਨ ਉਹ ਸਿੱਖ ਹੋਣੇ ਜਿਹੜੇ ਦਸਵੇਂ ਪਾਤਸ਼ਾਹ ਦੇ ਨਾਲ ਰਹਿੰਦੇ ਹੋਣਗੇ, ਧੰਨ ਉਹ ਸਿੱਖ ਜਿਨ੍ਹਾਂ ਨੇ ਦਸਵੇਂ ਪਾਤਸ਼ਾਹ ਦੇ ਪਵਿੱਤਰ ਚਰਨਾਂ 'ਚ ਰਹਿ ਕੇ ਸੇਵਕੀ ਕਮਾਈ। ਵੀ ਮੇਰਾ ਵੀ ਮਨ ਕਰਦਾ ਹੈ ਵੀ ਦਸਵੇਂ ਪਾਤਸ਼ਾਹ ਦੇ ਦਰਸ਼ਨ ਹੋ ਜਾਣ। ਸਾਧ ਸੰਗਤ ਜੀ, ਜਿਹੜੇ ਅਭਿਲਾਖੀ ਬੰਦੇ ਹੁੰਦੇ ਆ ਉਹ ਗੁਰ ਸ਼ਬਦ ਵਿੱਚ ਭੇਦ ਹੋ ਜਾਂਦੇ ਆ। ਭਾਈ ਹਜੂਰਾ ਸਿੰਘ ਜੀ ਕਹਿੰਦੇ ਭਾਈ ਮਿੱਤ ਸਿਆਂ, ਕਹਿੰਦੇ ਜੇ ਭਾਈ ਦਸਵੇਂ ਪਾਤਸ਼ਾਹ ਦੇ ਦਰਸ਼ਨ ਕਰਨੇ ਆ ਤੈਨੂੰ ਮਿਹਨਤ ਕਰਨੀ ਪਊ। ਹੁਣ ਮਿਹਨਤ ਤਾਂ ਸਾਧ ਸੰਗਤ ਜੀ ਹਰ ਇੱਕ ਕਾਰਜ ਦੇ ਵਿੱਚ ਕਰਨੀ ਪੈਂਦੀ ਹੈ, ਭਾਵੇਂ ਥੋੜ੍ਹੀ ਭਾਵੇਂ ਬਹੁਤੀ। ਗੱਲ ਤਾਂ ਹਿਰਦੇ ਦੀ ਆ ਨਾ, ਹਿਰਦੇ ਵਿੱਚ ਕੀ ਹੈ। ਸਾਧ ਸੰਗਤ ਜੀ, ਇੰਨਾ ਬਚਨ ਸੁਣ ਕੇ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਸ਼ਬਦ ਦਸਮ ਦੀ ਬਾਣੀ ਦਾ ਇਸ ਸ਼ਬਦ ਨੂੰ ਗ੍ਰਹਿਣ ਕਰਕੇ ਪਿੰਡ ਕਾਸਾਪੁਰ, ਉਹ ਕਾਸਮਪੁਰ ਕਹਿ ਦਿੰਦੇ ਆ, ਨੇੜੇ ਚੀਮਾ, ਸ਼ੇਰਗੜ੍ਹ ਚੀਮਾ, ਉੱਥੇ ਕਿਸੇ ਜ਼ਿਮੀਂਦਾਰ ਦੇ ਖੇਤ ਵਿੱਚ ਗੰਨਾ ਇੱਕ ਬਹੁਤ ਬੀਜਿਆ ਹੋਇਆ ਸੀ। ਸੰਤ ਬਾਬਾ ਮਿੱਤ ਸਿੰਘ ਜੀ ਉਸ ਇੱਖ ਦੇ ਗੰਨੇ ਦੇ ਵਿਚਾਲੇ ਆਪਦਾ ਆਸਣ ਲਾ ਕੇ ਬਾਦਸ਼ਾਹ ਦਰਵੇਸ਼ ਗੁਰੂ ਸ਼ਬਦ ਨੂੰ ਗ੍ਰਹਿਣ ਕਰਕੇ ਜਾਪ ਰੱਖ ਲਿਆ। ਇੱਛਾ ਇੱਕੋ ਹੀ ਹੈ, ਇਹੀ ਫਰਕ ਹੁੰਦਾ ਹੈ ਆਮ ਬੰਦੇ ਵਿੱਚ ਔਰ ਗੁਰਮੁਖਾਂ ਦੇ ਵਿੱਚ। ਗੁਰਮੁਖਾਂ ਦੇ ਅੰਦਰ ਇੱਕੋ ਹੀ ਭਾਵਨਾ ਹੁੰਦੀ ਹੈ, ਗੁਰੂ ਦੇ ਦਰਸ਼ਨ ਕਰਨੇ ਆ। ਦੁਨਿਆਵੀ ਬੰਦਿਆਂ ਦੇ ਅੰਦਰ ਦੁੱਧ ਪੁੱਤ ਦੀ ਆਸ ਹੁੰਦੀ ਹੈ, ਦੁੱਧ ਪੁੱਤ ਦੀ ਆਸ ਨੂੰ ਤਰਸਦੇ ਹੀ ਸ਼ਬਦ ਨਾਲ ਜੁੜਦੇ ਆ। ਸੰਤ ਬਾਬਾ ਮਿੱਤ ਸਿੰਘ ਜੀ ਅਭਿਆਸ ਵਿੱਚ ਇੰਨੇ ਮਗਨ ਹੋ ਗਏ ਵੀ 8-8 ਪਹਿਰ ਚੌਂਕੜੇ 'ਚ ਬੈਠੇ ਰਹਿੰਦੇ ਸੀ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਅਰਦਾਸ ਕਰਦੇ, ਦਸਵੇਂ ਪਾਤਸ਼ਾਹ ਕਿਰਪਾ ਕਰੋ ਕਲਗੀਧਰ ਸੱਚੇ ਪਾਤਸ਼ਾਹ ਵੀ ਤੁਹਾਡੇ ਦਰਸ਼ਨ ਕਰਨੇ ਆ। ਹੁਣ ਸਾਡੇ ਮਨਾਂ ਦੇ ਵਿੱਚ ਇੱਕ ਬੜਾ ਵੱਡਾ ਭੁਲੇਖਾ ਹੈ ਸਾਡੇ ਮਨ 'ਚ, ਭੁਲੇਖਾ ਹੈ ਵੀ ਸੰਤ ਹੋਰ ਨੇ, ਗੁਰੂ ਹੋਰ ਹੈ। ਸੰਤ ਇੱਕ ਵੱਖਰੀ ਚੀਜ਼ ਆ, ਗੁਰੂ ਇੱਕ ਵੱਖਰੀ ਚੀਜ਼ ਆ, ਪਰ ਇਹ ਮਨ 'ਚ ਭੁਲੇਖਾ ਹੈ ਸਾਡੇ। ਗੁਰਬਾਣੀ ਨੇ ਬਹੁਤ ਬਚਨਾਂ ਦੇ ਵਿੱਚ ਇਹ ਭੁਲੇਖਾ ਸਾਡੇ ਤੋਂ ਭਰਮ ਚੱਕਿਆ ਹੈ। ਸੰਤ ਉਹ ਹੈ ਜਿਹਦੇ ਹਿਰਦੇ ਵਿੱਚ ਗੁਰੂ ਦਾ ਨਿਵਾਸ ਹੈ। ਸੰਤ ਉਹ ਹੈ ਜਿਹਦਾ ਹਿਰਦਾ ਗੁਰੂ ਪ੍ਰਤੀ ਪਵਿੱਤਰ ਹੈ। ਜਦੋਂ 40 ਦਿਨ ਹੋ ਗਏ ਜਾਪ 'ਚ ਬੈਠਿਆਂ ਨੂੰ ਸੰਤ ਬਾਬਾ ਮਿੱਤ ਸਿੰਘ ਜੀ ਨੂੰ, 40 ਦਿਨ, 40ਵੇਂ ਦਿਨ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਸੰਤ ਬਾਬਾ ਕਿਰਪਾਲ ਸਿੰਘ ਜੀ ਉਸ ਖੇਤ ਵਿੱਚ ਆਪਣੇ ਘੋੜੇ ਤੇ ਸਵਾਰ ਹੋ ਕੇ ਆ ਜਾਂਦੇ ਆ। ਸੰਤ ਬਾਬਾ ਮਿੱਤ ਸਿੰਘ ਜੀ ਨੂੰ ਆਵਾਜ਼ ਮਾਰਦੇ ਆ, ਕਹਿੰਦੇ ਮਿੱਤ ਸਿਆਂ ਭਾਈ, ਕਹਿੰਦੇ ਆ ਜਾ ਮਿਲ ਲੈ। ਜਦੋਂ ਇੰਨੀ ਆਵਾਜ਼ ਸੁਣੀ ਸੰਤ ਬਾਬਾ ਮਿੱਤ ਸਿੰਘ ਜੀ ਜਦੋਂ ਗੰਨੇ ਦੇ ਵਿੱਚੋਂ, ਇੱਖ ਦੇ ਵਿੱਚੋਂ ਭੱਜ ਕੇ ਬਾਹਰ ਨਿਕਲੇ, ਸੰਤ ਬਾਬਾ ਮਿੱਤ ਸਿੰਘ ਜੀ ਨੂੰ ਐ ਮਹਿਸੂਸ ਹੋਇਆ ਕਿ ਦਸਵੇਂ ਪਾਤਸ਼ਾਹ ਘੋੜੇ ਤੇ ਸਵਾਰ ਹੈ। ਐ ਮਹਿਸੂਸ ਹੋਇਆ ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਨੰਦੇੜ ਸਾਹਿਬ ਦੀ ਧਰਤੀ ਤੇ ਕਿਹਾ, ਬਚਨ ਕਰਿਆ, ਆਗਿਆ ਭਈ ਅਕਾਲ ਕੀ ਤਬੀ ਚਲਾਇਓ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਚਮਕੌਰ ਸਾਹਿਬ ਦੀ ਧਰਤੀ ਦੇ ਉੱਪਰ ਬਚਨ ਕਰਿਆ, ਚਮਕੌਰ ਦੀ ਗੜ੍ਹੀ ਵਿੱਚ, ਖਾਲਸਾ ਮੇਰੋ ਰੂਪ ਹੈ ਖਾਸ, ਵੀ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ, ਵੀ ਖਾਲਸੇ ਦੇ ਵਿੱਚ ਮੇਰੇ ਸਰੀਰ ਦਾ ਨਿਵਾਸ ਹੈ, ਸਰੀਰ ਮੇਰਾ ਖਾਲਸਾ ਪੰਥ ਵਿੱਚ ਹੈ, ਆਤਮਾ ਮੇਰੀ ਸ੍ਰੀ ਗੁਰੂ ਗ੍ਰੰਥ ਵਿੱਚ ਹੈ। ਸਾਧ ਸੰਗਤ ਜੀ, ਜਦੋਂ ਸੰਤ ਬਾਬਾ ਮਿੱਤ ਸਿੰਘ ਜੀ ਗੰਨੇ ਚੋਂ ਨਿਕਲ ਕੇ ਵੇਖਿਆ, ਐ ਮਹਿਸੂਸ ਹੋਇਆ ਕਿ ਦਸਵੇਂ ਪਾਤਸ਼ਾਹ ਘੋੜੇ ਤੇ ਸਵਾਰ ਹੋ ਕੇ ਦਰਸ਼ਨ ਦੇਣ ਆਇਆ।
ਸਾਧ ਸੰਗਤ ਜੀ, ਸੰਤ ਬਾਬਾ ਮਿੱਤ ਸਿੰਘ ਜੀ ਜਦੋਂ ਨੇੜੇ ਆ ਕੇ ਤੱਕਿਆ, ਚਰਨਾਂ ਤੇ ਨਮਸਕਾਰ ਕੀਤੀ। ਸੰਤ ਬਾਬਾ ਮਿੱਤ ਸਿੰਘ ਜੀ ਦੱਸਦੇ ਸੀ ਆਪਣੇ ਜ਼ਬਾਨੀ, ਕਹਿੰਦੇ ਭਾਈ ਗੁਰਬਾਣੀ ਕਹਿੰਦੀ ਹੈ ਗੁਰਮੁਖ ਰੋਮ ਰੋਮ ਹਰ ਧਿਆਵੈ। ਕਹਿੰਦੇ ਜਦੋਂ ਮੈਂ ਸੰਤ ਬਾਬਾ ਕਿਰਪਾਲ ਸਿੰਘ ਜੀ ਦੇ ਚਰਨਾਂ ਤੇ ਆਪਣਾ ਮੱਥਾ ਲਾਇਆ, ਨਮਸਕਾਰ ਕੀਤੀ, ਕਹਿੰਦੇ ਮੇਰੇ ਰੋਮ ਰੋਮ ਵਿੱਚੋਂ ਵਾਹਿਗੁਰੂ ਦੀ ਆਵਾਜ਼ ਆਈ। ਕਹਿੰਦੇ ਮੇਰਾ ਲੂੰ ਕੰਡਾ ਇਉਂ ਖੁੜ ਗਿਆ, ਕੱਲਾ ਕੱਲਾ ਰੋਮ ਪ੍ਰਕਾਸ਼ ਹੋ ਕੇ ਵਾਹਿਗੁਰੂ ਦੀ ਆਵਾਜ਼ ਦੇਣ ਲੱਗਿਆ। ਕਹਿੰਦੇ ਜਦੋਂ ਮੈਂ ਚਰਨਾਂ ਤੋਂ ਸੀਸ ਚੱਕ ਕੇ ਚਿਹਰੇ ਵੱਲ ਤੱਕਿਆ ਤੇ ਸੰਤ ਬਾਬਾ ਕਿਰਪਾਲ ਸਿੰਘ ਜੀ, ਕਹਿੰਦੇ ਕੋਈ ਬਚਨ ਕਰਨ ਜਾਂ ਸੁਣਨ ਜੋਗਾ ਹੀ ਨਹੀਂ ਰਿਹਾ। ਬਾਬਾ ਮਿੱਤ ਸਿੰਘ ਜੀ ਕਹਿੰਦੇ ਮੇਰਾ ਮਨ ਐ ਕਰੇ ਵੀ ਸਮਰਪਿਤ ਹੋ ਜਾ। ਕਹਿੰਦੇ ਜਦੋਂ ਮੈਂ ਝੋਲੀ ਅੱਡੀ ਵੀ ਮੇਰੀ ਝੋਲੀ ਵਿੱਚ ਸੇਵਾ ਪਾਓ ਮਹਾਰਾਜ, ਕਿਰਪਾ ਕਰੋ, ਬਖਸ਼ ਦਿਓ। ਕਹਿੰਦੇ ਸੰਤ ਬਾਬਾ ਕਿਰਪਾਲ ਸਿੰਘ ਜੀ ਕਹਿੰਦੇ ਆ ਭਾਈ ਛੰਨਾ ਆ ਜੀ। ਸਾਧ ਸੰਗਤ ਜੀ, ਫਿਰ ਸੰਤ ਬਾਬਾ ਮਿੱਤ ਸਿੰਘ ਜੀ ਛੰਨਾ ਵਿਖੇ ਆਏ, ਫਿਰ ਸੰਤ ਮਹਾਰਾਜ ਨਾਲ ਮੇਲ ਹੋਇਆ। ਪਰ ਗੁਰਮੁਖ ਪਿਆਰਿਓ, ਸੰਤ ਬਾਬਾ ਮਿੱਤ ਸਿੰਘ ਜੀ ਨੂੰ ਸੰਤ ਬਾਬਾ ਕਿਰਪਾਲ ਸਿੰਘ ਜੀ ਨੇ ਬਚਨ ਕੀਤਾ। ਕਹਿੰਦੇ ਭਾਈ ਗੁਰ ਸ਼ਬਦ ਨੂੰ ਗ੍ਰਹਿਣ ਕਰਦੇ ਸਮੇਂ ਜਲ ਦਾ ਪਹਿਰਾ ਰੱਖਣਾ, ਆ ਲੈ ਗੜਬੇ ਦਾ ਪਹਿਰਾ ਰੱਖਣਾ, ਵੀ ਗੜਵਾ ਹਰ ਵਕਤ ਨਾਲ ਰੱਖਣਾ। ਕਮਾਲ ਦੀ ਗੱਲ ਹੈ, ਸੰਤ ਬਾਬਾ ਮਿੱਤ ਸਿੰਘ ਜੀ ਜਦੋਂ ਪੰਜ ਭੂਤਿਕ ਸਰੀਰ ਨੂੰ ਤਿਆਗਦੇ ਆ, ਉਦੋਂ ਗੜਬੇ ਦੀ ਡੰਡੀ ਨੂੰ ਇਉਂ ਹੱਥ ਪਾਇਆ ਹੋਇਆ ਹੈ ਵੀ ਸਰੀਰ ਛੱਡਣ ਸਮੇਂ ਵੀ ਗੜਬੇ ਦੀ ਡੰਡੀ ਨੂੰ ਹੱਥ ਪਾਇਆ ਹੋਇਆ ਹੈ। ਤਾਂ ਹੀ ਗੁਰਬਾਣੀ ਕਹਿੰਦੀ ਹੈ, ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਧੰਨ ਧੰਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ, ਧੰਨ ਧੰਨ ਸੰਤ ਬਾਬਾ ਮਿੱਤ ਸਿੰਘ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।